ਲਓ ਬਾਈ ਜੀ, ਰਾਤ ਸਵੇਰੇ ਤੜਕੇ 5 ਕੁ ਵਜੇ ਬਠਿੰਡੇ ਤੋਂ 10-15 ਕਿਲੋਮੀਟਰ ਉਰੇ ਰੁਕ ਗਏ ਹੈਗੇ। ਨੀਂਦ ਬਹੁਤ ਆ ਰਹੀ ਸੀਗੀ, ਇਸ ਕਰਕੇ ਬਾਈ ਕਹਿੰਦਾ ਰੁਕ ਜਾਈਏ। ਲੈ ਬਾਈ ਹੁਣ ਲੱਗੇ ਆ ਤੁਰਨ, ਪਾਉਣ ਲੱਗੇ ਆ ਚਾਲੇ। ਹੁਣ ਅੱਜ ਰਾਤ ਨੂੰ ਉੱਥੇ ਲਾਗੇ ਜਾ ਕੇ। ਹਾਂਜੀ ਬਾਈ ਜੀ, ਪਾਈਏ ਚਾਲੇ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਹਾਂ ਜੀ ਹਾਂ, ਚੱਲੀਏ।
ਹੋਰ ਜੀ ਹੋਰ।
ਹਾਂ, ਮਾੜਾ ਸਟਾਰਟ ਰਹਿ ਜੂ 10 ਕੁ ਮਿੰਟ।
ਕੀਤੀ ਸੀਗੀ ਸਟਾਰਟ ਮੈਂ 15 ਕੁ ਮਿੰਟ ਪਹਿਲਾਂ।
70% ਯੂਰੀਆ ਰਹਿ ਗਿਆ।
ਹਾਂਜੀ।
ਬਾਈ ਇੱਕ ਕੰਮ ਆ ਨਾ, ਜ਼ਰੂਰ ਆ ਨਾ, ਜੇ ਸਵੇਰੇ ਉੱਠਣਾ ਹੈ।
ਹਾਂਜੀ।
BS4 engine ਦੇ ਵਿੱਚ ਰਾਜੂ।
ਹਾਂਜੀ।
ਮਸ਼ੀਨ ਚਲਾਉਣੀ ਹੈ ਨਾ ਤੇ ਉੱਥੇ।
ਹਾਂਜੀ।
ਇਹਦਾ ਲਾਜ ਖਿਆਲ ਰੱਖਣਾ ਬਸ, ਯੂਰੀਆ ਨਹੀਂ ਜੇ ਖਤਮ ਹੋਣ ਦੇਣਾ। ਹੋਰ ਭਾਵੇਂ ਕੁਛ ਹੋ ਜਾਵੇ, ਨਾ ਡੀਜ਼ਲ ਨਾ ਯੂਰੀਆ, ਹਵਾ ਨਹੀਂ ਦੇਣ ਦੇਣੀ।
ਬਸ ਠੀਕ ਹੈ ਜੀ। ਠੀਕ ਹੈ ਜੀ।
ਉਹ ਸਮੈਲ ਜੀ ਵਾਲਾ ਲਿਆ ਤਾ, ਮੈਂ ਕਿਹਾ ਚੱਲ ਵਧੀਆ ਲੱਗਦਾ
ਹਾਂ, ਨਹੀਂ ਨਹੀਂ, ਵਧੀਆ ਹੈ, ਇਹਦੀ ਸਮੈਲ ਬਹੁਤ ਵਧੀਆ ਵਿੱਚ ਆਉਂਦੀ।
ਕਾਰਾਂ ਕੂਰਾਂ 'ਚ ਲੱਗਿਆ ਹੁੰਦਾ ਨਾ, ਜਿੱਕਣਾ ਇੱਥੇ ਮਹਾਂ ਟੰਗ ਦਿੰਦੇ ਆ ਕਿਤੇ, ਹਨਾ?
ਹਾਂ। ਉਹੀ।
ਐ ਵਿੱਚ ਤਾਂ ਸਮੈਲ ਜੀ ਵਧੀਆ ਜੀ ਆਈ ਜਾਂਦੀ ਆ।
ਹਾਂਜੀ।
ਹੋਰ ਠੰਡ ਤਾਂ ਨੀ ਲੱਗੀ?
ਬਸ ਨਾ ਨਾ, ਠੰਡ ਕਿੱਥੇ ਜੀ।
ਭਾਈ ਬਿਸਤਰੇ ਨਾ, ਸੱਚੀ ਗੱਲ ਦੱਸੀ ਤੁਹਾਨੂੰ, ਝੂਠ ਬੋਲਣ ਦਾ ਕੋਈ ਫਾਇਦਾ ਨਹੀਂ। ਮਸ਼ੀਨ ਕੰਪਨੀ ਖੜੀ ਸੀ।
ਹਾਂ।
ਬਿਸਤਰਾ ਕੋਈ ਨਹੀਂ ਕੋਲ। ਬਸ ਤੜਕੇ ਨੂੰ ਆ ਕੇ ਢਾਬੇ ਕੋਲ ਰੋਕ ਤਾਂ ਲਈ, ਠੰਡ ਲੱਗੇ ਬਾਈ, ਪਰਨੇ ਲਾਹ ਲਾ ਲਏ ਅਸੀਂ। ਰਾਜੂ ਤਾਂ ਭੱਜੇ ਹੀ ਫਿਰੀ ਗਿਆ ਵਿਚਾਰਾ, ਕਦੇ ਰਾਜੂ ਕੈਬਨ ਚ ਹੀ ਪੈ ਗਿਆ ਤਾਂ ਕਿ ਤੂੰ।
ਐ ਹੋਰ ਕੈਬਨ ਚ ਪਿਆ ਪਹਿਲਾਂ ਮੈਂ ਆ ਕੇ, ਇਹ ਇੱਥੇ ਵੀ ਨਹੀਂ ਸੂਤ ਆਇਆ ਹੋਇਆ ਮੈਂ। ਇੱਕ ਢਾਬੇ ਵਾਲੇ ਨੇ 6 ਵਜੇ ਠਾਲਤਾ।
ਉਹ ਇਹਨਾਂ ਨੇ ਫਿਰ ਗਾਹਕ ਆਉਣ ਲੱਗ ਜਾਂਦਾ ਨੇ ਇਹਨਾਂ ਦਾ।
ਹਾਂ।
ਮੈਂ ਦੱਸਿਆ ਨਾ, ਤੂੰ ਕਹਿੰਦਾ ਅਲਾਰਮ ਲਾ ਲੈਂਦੇ ਆ। ਮੈਂ ਕਿਹਾ ਅਲਾਰਮ ਇਹਨੇ ਕਿੱਥੇ ਵੱਜਣ ਦੇਣਾ ਮੇਰਾ।
ਉਹੀ। ਹਾਂ, ਸਹੀ ਗੱਲ ਆ।
ਹੈਂ? ਮੈਨੂੰ ਪਤਾ ਨਾ ਇਹਨਾਂ ਦਾ, ਅਸੀਂ ਕਈ ਸਾਲ ਹੋ ਗਏ, ਮੈਂ ਨਾ ਦੀਵਾਨ ਵਾਲੇ ਦੀ ਮਸ਼ੀਨ ਛੱਡਣ ਆਇਆ ਇੱਧਰ ਨੂੰ।
ਹਾਂ ਹਾਂ।
ਟਾਇਰ ਭੱਜਣੇ ਤੇ।
ਅੱਛਾ ਜੀ।
ਅਸੀਂ ਇੱਥੇ ਪੈ ਗਏ।
ਹਾਂ।
ਪਏ ਹੋਏ। ਇਹਨੇ ਸਾਨੂੰ 1 ਘੰਟਾ ਨਹੀਂ ਪੈਣ ਦਿੱਤਾ ਢਾਬੇ ਵਾਲੇ ਨੇ।
ਹਾਂਜੀ।
1 ਘੰਟੇ ਬਾਅਦ ਕਹਿੰਦਾ ਬਾਈ ਉੱਠੋ, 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 ਮੇਰੇ ਗਾਹਕ।
ਹੁਣ ਨਾ ਬੰਦ ਬਈ ਤਾਕੀ ਨਾਲ ਹੀ। ਇਹ ਕਿਹੜਾ ਖੋਲਣੀ ਆਪਾਂ?
ਆਪਾਂ ਖੋਲਣੀ ਪਊਗੀ।
ਪੈਪ ਜਿਹਾ ਨਾ ਬੰਦ।
ਕਹਿੰਦਾ ਕਿਤੇ ਟਿਕਾਣੇ ਦੀ ਬੰਨੀ ਜਾਵੇ ਨਾ। ਐ ਸਮੈਲ ਹੈ ਨਾ ਵਧੀਆ ਨਾ, ਜੈਲ ਜੀ ਇਹਦੇ ਵਿੱਚ।
ਚਲੋ। ਹਾਂਜੀ।
ਨਾਲੇ ਸਮੈਲ ਵਧੀਆ ਆਉਂਦੀ ਆ।
ਹਾਂ।
ਸਮੈਲ ਜੀ ਹਿੱਲਣ ਨਾਲੇ ਆਉਂਦੀ ਆ।
ਹਾਂਜੀ।
ਕੈਬਨ ਦੇ ਵਿੱਚ ਐ ਵੀ ਵਧੀਆ ਪਤਾ ਲੱਗਦਾ, ਗੱਡੀ ਜੀ ਵਾਂਗੂ ਸਮੈਲ ਆਈ ਜਾਂਦੀ।
ਰਾਤ ਬਾਈ ਆ ਢਾਬੇ ਤੇ ਰੁਕੇ ਹੈਗੇ। ਬਠਿੰਡੇ ਪਹੁੰਚ ਕੇ ਆਹੋ ਦੇਖਦੇ ਆ।
ਬਠਿੰਡੇ 'ਚ ਖੜੇ ਆ ਹੁਣ ਤਾਂ।
ਹਾਂਜੀ ਹਾਂ।
ਆਹ ਤਾਂ 10 ਕਿਲੋਮੀਟਰ ਪਿੱਛੇ ਆ।
ਹਾਂਜੀ, ਚਲੋ ਬਾਈ ਠੀਕ ਆ, ਅੱਗੇ ਜਾ ਕੇ ਮਿਲਦੇ ਆ ਹੁਣ।
ਬਠਿੰਡਾ ਸ਼ਹਿਰ ਹੁਣ।
ਹਾਂਜੀ। ਲਓ ਬਾਈ ਜੀ, ਬਠਿੰਡਾ ਲੰਘ ਆਏ, ਡੱਬਵਾਲੀ ਦੇ ਕੋਲ ਪਹੁੰਚ ਗਏ। ਰੋਡ ਵਿੱਚ ਵਿੱਚ ਬਣਦਾ ਤੇ ਵਿੱਚ ਵਿੱਚ ਖਰਾਬ ਵੀ ਆ ਤੇ ਬਹੁਤ ਵਧੀਆ ਵੀ ਆ।
ਰੋਡ ਐ ਦਾ ਰੋਡ ਤਾਂ ਵਧੀਆ, ਪਰ ਆਹ ਕਿਤੇ ਬੰਦ ਕਿਤੇ ਚੱਲਦਾ ਨਾ, ਕਿਤੇ ਬੰਦ ਕਿਤੇ ਚੱਲਦਾ ਥੋੜਾ ਜਿਹਾ।
ਇਹ ਖਰਾਬੀ ਗੱਲ।
ਐ ਵੀ ਰੋਡ ਟੁੱਟਿਆ ਨਾ ਹੋਵੇ।
ਹਾਂ, ਉਦਾਂ ਸਾਫ਼ ਆ ਰੋਡ ਚੱਲ।
ਉਹਦਾ ਰੋਡ ਸਾਫ਼ ਵਧੀਆ, ਰੋਡ ਟਾਪੋ ਟਾਪ। ਬਾਹਰ ਆ ਗਿਆ, ਡੱਬਵਾਲੀ ਵੀ ਰਹਿ ਗਿਆ 20 ਕਿਲੋਮੀਟਰ।
ਏਸੀ ਅੱਜ ਕਰਤਾ ਚਾਲੂ, ਗਰਮੀ ਲੱਗ ਪਈ ਲੱਗਣ।
ਫਰਕ ਪੈ ਗਿਆ ਨਾ, ਦੇਖ ਲਾ ਰਾਤ ਠੰਡ ਲੱਗਦੀ ਸੀ, ਹੈਂ।
ਰਾਜਸਥਾਨ ਆਉਣਾ ਸ਼ੁਰੂ ਹੋ ਗਿਆ ਨਾ।
ਰਾਤ ਠੰਡ ਲੱਗਦੀ ਸੀ, ਹੁਣ ਗਰਮੀ ਲੱਗਦੀ ਆ।
ਰੋਡ ਦਾ ਕੰਮ ਚੱਲ ਰਿਹਾ ਜੋਰਾਂ ਤੇ, ਹੁਣ ਆਉਂਦੇ ਸਾਲ ਨੂੰ ਬਣ ਜੂਗਾ ਨਾ ਟੌਪ ਦਾ ਇਹ ਵੀ।
ਹਾਂ।
ਇਹ ਆਊ ਟਾਪੋ ਟਾਪ ਗੱਡੀ।
ਕਿੰਨੀ ਕਿੰਨੀ ਬਜਰੀ ਪਾਈ ਹੋਈ ਇਹਦੇ ਨਾਲ।
ਹਾਂ, ਖਿੱਚੀ ਜਾਂਦੇ ਬਾਟਾ ਬਾਈ। ਬਸ ਹੋਰ ਰਹਿ ਗਿਆ 40 ਕਿਲੋਮੀਟਰ ਰਹਿ ਗਿਆ ਮੇਰੇ ਹਿਸਾਬ ਨਾਲ ਦੂਜਾ।
ਨਹੀਂ, 40 ਨਹੀਂ, ਘੱਟ ਆ।
ਔਰ ਰਾਜਸਥਾਨ ਬਾਰਡਰ।
ਉਹ ਵਿੱਚ ਹੈਂ?
ਰਾਜਸਥਾਨ ਬਾਰਡਰ ਇੰਨਾ ਕੁ ਰਹਿ ਗਿਆ ਹੋਣਾ।
ਹਾਂ, ਉਹ ਡੱਬਵਾਲੀ ਤੇ ਪਰੇ ਰਾਜਸਥਾਨ ਸ਼ੁਰੂ ਹੋ ਜਾਣਾ।
ਹਾਂ।
ਆਪਣੀ ਲਾਸਟ ਪੋਸਟ ਬੈਠੀ ਆ ਉੱਥੇ।
ਹਾਂਜੀ।
ਪੋਸਟ ਚੌਂਕੀ ਡੱਬਵਾਲੀ ਉਹ ਪਤਾ ਨਹੀਂ।
ਹਾਂ।
ਕਈ ਸਾਲ ਹੋ ਗਏ।
ਹਾਂ।
6-7 ਸਾਲ ਹੋ ਗਏ ਜ਼ਿਆਦਾ ਆਇਆ ਤਾਂ ਇੱਧਰ ਨੂੰ, ਉਹਦਾ ਨਕਸ਼ਾ ਹੀ ਨਹੀਂ ਹੈਗਾ ਉਰੇ ਹੁਣ ਤਾਂ।
ਉਹੀ।
ਪਤਾ ਹੀ ਨਹੀਂ ਲੱਗਦਾ ਹੈਗਾ ਵੀ ਉਹੀ ਰਾਹ ਯਾਰ ਇਹ।
ਸਹੀ ਗੱਲ ਆ ਇਹ।
ਹਾਂ। ਅੱਜ ਹੋਲੀ ਆ ਬਾਈ, ਪਹਿਲਾਂ ਸਾਰਿਆਂ ਨੂੰ ਹੋਲੀ ਦੀਆਂ ਮੁਬਾਰਕਾਂ।
ਹਾਂ, ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਹੋਲੇ ਮਹੱਲੇ ਦੀਆਂ ਸਾਡੇ ਸਿੱਖ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ ਹਨਾ।
ਸਹੀ ਗੱਲ ਆ ਜੀ।
ਮੈਂ ਬਾਈ ਕੱਲ ਨਾ ਇੱਕ ਵੀਡੀਓ 'ਚ ਮੈਂ ਤਰੀਕ ਬੋਲੀ ਸੀ ਕੱਲ, ਮੈਂ ਤੇ ਕੱਲ ਵਾਲੀ ਵੀਡੀਓ 'ਚ ਅੱਜ ਦੀ ਤਰੀਕ ਦੱਸੀ ਗਈ ਸੀ 25।
ਆਹਾ।
ਬਾਈ ਹਨਾ ਬਾਹਰ ਰਹਿੰਦੇ ਆ, ਤੁਹਾਡੇ ਸਾਹਮਣੇ ਆ। ਹੁਣ ਤਾਂ ਚਲੋ ਮੋਬਾਈਲ ਫੋਨ ਆਉਣ ਲੱਗ ਗਏ, ਨਹੀਂ ਤਾਂ ਬੱਚਾ ਸੀਜ਼ਨ ਚੱਲਦਾ ਪਿਆ ਤਾਂ ਦਿਨਾਂ ਦਾ ਤਰੀਕ ਦਾ ਕਾਹਦੇ ਦਾ ਨਹੀਂ ਪਤਾ ਲੱਗਦਾ ਵੀ ਕਿਹੜਾ ਦਿਨ ਅੱਜ।
ਹਾਂ।
ਉਹ ਵੀ ਕਈ ਵਾਰ ਘਰ ਨੂੰ ਫੋਨ ਕਰਕੇ ਪੁੱਛੀਦਾ ਵੀ ਕਿਹੜਾ ਦਿਨ ਅੱਜ। ਬਾਕੀ ਮੈਂ ਯੂਰੀਆ ਪਾਉਣਾ ਰਾਜੂ ਹੁਣ ਚ ਦੇਖ ਨਾ ਕਿਤੇ।
ਹਾਂਜੀ ਹਾਂ, ਲੈਂਦੇ ਆ ਹੁਣ ਗਾਂਹ ਡੱਬਵਾਲੀ ਤੋਂ ਦੇਖਦੇ ਆ ਕੋਈ ਏਜੰਸੀ ਲੈ ਲੈਣ ਦੀ।
ਲੇਲੈਂਡ ਦੀ ਏਜੰਸੀ ਆਈ ਨਾ ਜਿੱਥੇ।
ਹਾਂਜੀ।
ਉੱਥੇ ਲੈ ਕੇ ਪਾਉਣਾ, 70% ਰਹਿ ਗਿਆ।
ਹਾਂਜੀ।
ਤਿੰਨ ਬਾਲਟੀਆਂ, ਦੋ ਤਿੰਨ ਬਾਲਟੀਆਂ ਲੈ ਕੇ ਰੱਖ ਲੈਣੀਆਂ।
ਹੋਰ ਜੀ।
ਓਰੀਜਨਲ ਦੀਆਂ।
ਹਾਂਜੀ ਹਾਂ। ਕਣਕਾਂ ਬਾਈ ਇੱਧਰ ਵੀ ਉੱਦਾਂ ਹਰੀਆਂ ਹੀ ਖੜੀਆਂ ਹਾਲੇ।
ਕਣਕ ਦੇ ਐਤਕੀ ਸਾਰੇ ਹੀ ਬਰਾਬਰ ਹੀ ਲੱਗਦਾ ਮੈਨੂੰ। ਆਪਣੇ ਪੰਜਾਬ 'ਚ ਵੀ ਇਹੋ ਖੜੀ ਆ।
ਉਹੀ।
ਉਰੇ ਵੀ ਇਹੋ ਖੜੀ ਆ।
ਹਾਂ।
ਮੈਨੂੰ ਐਤਕੀ ਲੱਗਦਾ ਵੀ ਕੰਮ ਸਾਰੇ ਹੀ ਇਕੱਠਾ ਹੋ ਜਾਣਾ ਐਤਕੀ।
ਇਕੱਠਾ ਹੀ ਚੱਲੂਗਾ, ਸਹੀ ਗੱਲ ਆ ਜੀ। ਚਲੋ ਬਾਈ, ਮਿਲਦੇ ਆ ਅੱਗੇ ਰਾਜਸਥਾਨ ਬਾਰਡਰ ਜਾ ਕੇ ਹੁਣ। ਚਲੋ ਜੀ।
ਲਓ ਜੀ ਬਾਈ, ਡੱਬਵਾਲੀ ਦੇ ਥੋੜਾ ਜਿਹਾ ਨਾ ਪਿੱਛੇ ਇਹ ਵੀਰ ਨੇ ਮੋਟਰਸਾਈਕਲ ਤੇ ਹੱਥ ਮਾਰ ਲਿਆ। ਹੋਰ ਵੀਰੇ, ਕੀ ਹਾਲ ਚਾਲ ਹੈ?
ਠੀਕ ਹੈ ਬਾਈ।
ਕਿਹੜਾ ਪਿੰਡ ਆ ਜੀ ਆਪਣਾ?
ਆਪਣਾ ਚੱਕ ਰੁਲਦੂ ਸਿੰਘ ਵਾਲਾ।
ਚੱਕ ਰੁਲਦੂ ਸਿੰਘ ਵਾਲਾ।
ਹਾਂਜੀ।
ਉਹ ਰੁਲਦੂ ਬਾਬਾ ਤੁਹਾਡੇ ਪਿੰਡ ਵਾਲਾ ਹੀ ਆ?
ਹਾਂਜੀ, ਹਾਂਜੀ।
ਲੱਠ ਖੁੰਡੇ ਵਾਲਾ?
ਨਹੀਂ, ਬਾਬਾ ਰੁਲਦੂ ਸੀਗਾ ਜੀ।
ਇਹ ਜਿਹੜਾ ਧਰਨੇ 'ਚ ਦਾ?
ਨਹੀਂ, ਨਹੀਂ, ਉਹ ਹੋਰ ਹੈ ਜੀ, ਉਹ ਮਾਨਸਾ ਕੋਲੇ ਪਿੰਡ।
ਠੀਕ ਹੈ, ਠੀਕ ਹੈ। ਹੋਰ ਵੀਰੇ ਵਧੀਆ?
ਹਾਂ, ਵਧੀਆ ਵੀਰੇ।
ਇੱਧਰ ਫਿਰ ਕਿੱਦਾਂ ਰੋਡ ਤੇ?
ਰੋਡ ਤੇ ਵੀਰੇ ਕੋਈ ਸਮਾਨ ਲੈਣ ਆਏ ਸੀ।
ਅੱਛਾ, ਅੱਛਾ, ਠੀਕ ਹੈ ਜੀ। ਇਹ ਬਾਈ ਨੇ ਨਾ ਕਹਿੰਦੇ ਹੱਥ ਮਾਰਿਆ ਕੋਈ, ਜਿਵੇਂ ਕਰਦਾ ਮਾਲਕ ਚੰਗਾ ਹੀ ਕਰਦਾ। ਬਾਈ ਨੇ ਹੱਥ ਮਾਰਿਆ, ਆਪਾਂ ਰੋਕ ਲਈ ਨਾ ਮਸ਼ੀਨ। ਬਾਕੀ ਹੋਰ ਬਾਈ ਜਿੱਥੇ ਆਪਾਂ ਕੋਈ ਹੱਥ ਮਾਰਦਾ, ਆਪਾਂ ਮੇਰਾ ਸੁਭਾਅ ਹੈ ਜਾਂ ਵੀ ਰੋਕ ਕੇ ਮਿਲ ਕੇ ਜਾਣਾ।
ਠੀਕ ਹੈ।
ਹਨਾ ਕੋਈ।
ਹਾਂਜੀ।
ਬਾਈ ਨੇ ਦੱਸਿਆ, ਕਹਿੰਦਾ ਵੀ ਬਾਈ ਤੁਹਾਨੂੰ ਡੱਬਵਾਲੀ ਨੂੰ ਤਾਂ ਚੱਕਰ ਪਊਗਾ, ਉਧਰ ਬੰਦ ਆ ਕਹਿੰਦਾ ਬਾਰਡਰ ਮੂਹਰੇ।
ਹਾਂਜੀ।
ਤੇ
ਤੇ ਬਾਈ ਹੁਣ ਸਾਡੇ ਪਿੰਡ ਹੀ ਜਾ ਕੇ ਨਾ ਤੈਨੂੰ 10 ਕੁ ਕਿਲੋਮੀਟਰ ਦਾ ਉਹ ਆ, ਜਾ ਕੇ ਉਹ ਭਾਰਤਮਾਲਾ ਰੋਡ ਆ ਜਿਹੜਾ, ਉਹੀ ਫੜ ਲੈਣਾ ਤੁਸੀਂ ਕਹਿੰਦਾ। ਇੱਧਰ ਨੂੰ ਚੱਲਦੇ ਆ।
ਉਹ ਵਧੀਆ। ਹੋਰ ਉਹ ਵਧੀਆ ਰੋਡ ਨਾਲੇ ਉਧਰ ਹੀ ਚੱਲਦੇ ਆ ਹੋਰ।
ਹੈਂ,
ਹਾਂ ਹਾਂ, ਵਧੀਆ ਵਧੀਆ ਵੀਰੇ, ਕੁਛ ਨਹੀਂ।
ਵਧੀਆ ਰੋਡ ਆ ਵੀਰੇ, ਦਰਖਤ ਤੋਂ ਆ
ਹਾਂ, ਆਹੀ ਰੋਡ ਹੈ, ਕੁਛ ਨਹੀਂ, ਨਾ ਕੋਈ ਦਰਖਤ ਨਾ ਕੁਛ ਹੋਰ, ਵਧੀਆ ਜਾਣਗੇ।
ਤੇ ਮਾੜਾ ਛੱਡ ਚੜਾ ਕੇ ਆਈ ਸਾਨੂੰ, ਹਨਾ।
ਹਾਂ ਹਾਂ, ਚੜਾ ਕੇ ਆਉਣੇ ਆ ਤੁਹਾਨੂੰ। ਹਾਂ, ਚੜਾਏ।
ਦੇਖ ਲਓ ਬਾਈ ਵੀ ਬੰਦੇ ਵੀਰ ਆਪਣਾ ਇੰਨਾ ਪਿਆਰ ਕਰਦੇ ਆ ਹਨਾ, ਜਿੱਥੇ ਵੀ ਖੜਦੇ ਆ। ਕੱਲ ਆਪਾਂ ਰਾਜੂ ਦੀਵਾਨ ਵਾਲੇ ਦੇ ਕਮੈਨ ਮੂਹਰੇ ਲਾਈ, ਹੌਲੇ ਮਾਲੇ ਚੱਲਿਆ ਟਰੱਕ ਵਾਲਾ ਵੀਰ, ਬਾਈ ਫੋਰਮੈਨ ਉਰੇ ਆ ਉਰੇ।
ਹਾਂ, ਸਹੀ ਗੱਲ ਹੈ।
ਮੈਂ ਕਿਹਾ ਬਾਈ ਮੈਂ ਕਰਤਾ ਦੋਸਤੋ ਪੁੱਛਣਾ ਹੋਣਾ, ਮੈਂ ਕਿਹਾ ਯਾਰ ਮੈਂ ਕਹਿਣਾ ਫੋਰਮੈਨ ਕਾਹਤੇ ਕਹਿੰਦਾ, ਬਸ ਦੇਖਦੇ ਕਹਿੰਦਾ ਬਾਈ ਤੇਰੀ ਵੀਡੀਓ ਦੇਖਦੇ ਆ, ਕਾਹਲੀ ਹੈ, ਕਹਿੰਦਾ ਨਹੀਂ ਆਪਾਂ ਖੜ ਕੇ ਜਾਣਾ।
ਹੂੰ
ਚੱਲੀਏ ਫੇਰ ਵੀਰੇ, ਚਲੋ
ਚਲੋ ਵੀਰੇ।
ਚਲੋ ਠੀਕ ਹੈ ਜੀ।
ਚੱਲਦੇ ਆ ਬਾਈ ਦੇ ਇੱਧਰ ਪਿੰਡਾਂ ਚ ਨੂੰ ਕੱਢ ਲੈਂਦੇ ਆ, ਇੱਧਰ ਨੂੰ ਸੌਖੇ ਰਹਾਂਗੇ ਨਾ, ਜਿੱਥੇ ਐਵੇਂ ਅੱਗੇ ਪਿੱਛੇ ਕਰਨੀ ਪੈਗੀ 2-3 ਘੰਟੇ ਖਰਾਬ ਹੋ ਜਾਂਦੇ।
ਹੋਰ ਜੀ। ਹਾਂ ਜੀ ਹਾਂ।
ਉਹ ਗੱਡੀ ਵਾਲਾ ਵੀ ਤੈਨੂੰ ਕਹਿੰਦਾ ਤਾਂ
ਆਹੋ, ਉਹ ਕਹਿੰਦੇ ਡੱਬਵਾਲੀ ਬੰਦ ਆ।
ਡੱਬਵਾਲੀ ਬੰਦ ਆ ਕਹਿੰਦਾ ਹੈ।
ਹਾਂ, ਕਹਿੰਦਾ ਡੱਬਵਾਲੀ ਬਾਹਰੋਂ ਬਾਹਰ ਮੁੜਨਾ ਪੈਣਾ। ਚਲੋ ਜੀ, ਚੱਲਦੇ ਆ ਅੱਗੇ। ਲਓ ਬਾਈ ਜੀ, ਕਿਸਾਨੀ ਧਰਨਾ ਚੱਲ ਰਿਹਾ। ਮਸ਼ੀਨ ਪਿੰਡਾਂ ਵਿੱਚ ਦੀ ਪਾ ਪੂ ਕੇ ਬੜੀ ਔਖੀ ਡੱਬਵਾਲੀ ਦੇ ਵਿੱਚ ਲੈ ਕੇ ਆਏ ਆ ਹੁਣ। ਬਹੁਤ ਔਖੇ ਰਾਹਾਂ ਵਿੱਚ ਦੀ ਪੁੱਛ ਪੁੱਛ ਕੇ।
ਗਲੀਆਂ ਗੁਲੀਆਂ ਨਹੀਂ ਬਾਪੂ ਕੇ ਨਿਕਲੇਗੀ।
ਹਾਂ, ਬਹੁਤ ਮੰਦਾ ਹਾਲ। ਕਿਉਂ ਭਾਈ, ਕੀ ਹਾਲ ਆ?
ਕਿਸਾਨ ਵੀ ਯਾਰ ਹੁਣ ਮੇਰੀ ਗੱਲ ਸੁਣ, ਉਹ ਵੀ ਸੱਚੇ ਬੈਠੇ ਆ ਹੈਂ, ਉਹ ਵੀ ਵਿਚਾਰੇ ਆਪਣੇ ਹੱਕਾਂ ਵਾਸਤੇ ਬੈਠੇ ਆ।
ਉਹੀ ਤਾਂ ਗੱਲ ਆ। ਹਾਂ, ਬਾਰਡਰ ਸਾਰੇ ਸੀਲ ਕੀਤੇ ਆ।
ਬਾਰਡਰ ਸਾਰੇ ਬੰਦ ਕਰੇ ਪਏ ਆ, ਕੱਲਾ ਪੰਜਾਬ ਐ ਕਰਿਆ ਵਾ ਦੇਖਣਾ ਸੂਬੇ 'ਚ ਬਾਹਰ ਹੁੰਦਾ ਏ।
ਉਹੀ। ਹਾਂ
ਚਲੋ ਨਿਕਲੇ ਆਏ ਗਲੀਆਂ ਗੁਲੀਆਂ 'ਚ ਪੈ ਪੂ ਕੇ, ਜਿਹੜੀ ਖੱਜਲ ਖੁਆਰ ਹੋਣਾ ਪੈਂਦਾ ਹੋਰ।
ਹਾਂ ਜੀ। ਹੋਰ ਬਹੁਤ ਟਾਈਮ ਖਰਾਬ। ਮੂਹਰੇ ਕੋਈ ਚੀਜ਼ ਆ ਜਾਂਦੀ, ਸਾਈਡ ਵੀ ਨਹੀਂ ਦੇ ਆਉਂਦੀ, ਸਿੰਗਲ ਰੋਡ ਆ, ਤਾਰਾਂ ਨੀਵੀਆਂ, ਟੋਏ ਟਿੱਬੇ। ਪੁੱਛ ਪੁੱਛ ਕੇ ਦੇਖਦੇ ਆ ਹੁਣ ਕਿੱਥੇ ਜਾ ਕੇ ਨਿਕਲਦੇ ਆ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਹੈ।
ਜਿੰਦਾਬਾਦ। ਹਾਂ,
ਇੱਕੜਾ ਹੈ ਯਾਰ, ਕਹਿੰਦੇ ਸਰਕਾਰਾਂ ਨੂੰ ਖੌਫ ਖਾਂਦਾ ਨਾ ਕਿਸਾਨਾਂ ਦਾ। ਆਹ ਦੇਖ ਬਾਰਡਰ ਪਾਕਿਸਤਾਨ ਵਾਂਗੂ ਸੀਲ ਹੋਏ ਪਏ ਆ।
ਸਹੀ ਗੱਲ ਆ ਜੀ। ਹਾਂ, ਚਲੋ ਬਾਹਰ ਨਿਕਲ ਕੇ ਫੇਰ ਤੁਹਾਨੂੰ ਮਿਲਦੇ ਆ ਹੁਣ ਜੀ।
ਰੋਟੀ ਖਾਈਏ ਕਿਤੇ ਹੁਣ।
ਰੋਟੀ ਖਾਂਦੇ ਆ। ਟਾਈਮ 11-12 ਵੱਜ ਗਏ ਹੋਣੇ ਆ।
NH 54 road ਚੜ ਗਏ, 6 ਲਾਈਨ ਰੋਡ ਆ ਜਿਹੜੀ ਹੈ ਨਾ। ਮੈਂ ਕਹਿੰਦਾ ਵੀ ਬਾਈ ਸਾਨੂੰ ਘੱਟੋ ਘੱਟ ਵੀ ਸਵੇਰ ਦੇ ਤੁਰੇ ਆ ਚਾਹ ਪੀ ਕੇ, ਵੀ ਢਾਬਾ ਆ ਜਾਵੇ ਕੋਈ ਢਾਬਾ ਆ ਜਾਵੇ। 2-2.5 ਘੰਟੇ ਹੋ ਗਏ ਸਾਨੂੰ ਢਾਬਾ ਦੇਖਦੇ ਨੂੰ ਇਹ ਰੋਡ ਪਰ ਬਾਈ ਢਾਬਾ ਨਹੀਂ ਅਜੇ ਤੱਕ ਆਇਆ। ਰਾਜੂ ਨੇ ਤਾਂ ਢਿੱਡ ਨੂੰ ਗੱਠ ਦੇ ਕੇ ਬਹਿ ਗਿਆ। ਹਾਂ ਰਾਜੂ, ਵੜਦੇ ਆ ਚੂਹੇ ਦੰਦੀਆਂ, ਪੰਗਾ ਹੀ ਕਰ ਲਿਆ ਵਾ, ਪਿੱਛੇ ਹੀ ਖਾ ਆਉਣੀ ਦੀ ਹੈ ਨਾ।
ਹੋਰ ਜੀ, ਹੋਰ ਹੋਰ ਰੁਕੇ ਸੀ, ਉਹ ਸ਼ਰਾਬੀ ਹੋਏ ਸੀ ਉੱਥੇ ਢਾਬੇ।
ਉਹ ਉੱਥੇ ਬੰਦੇ ਸ਼ਰਾਬੀ ਦੇ ਬਾਈ, ਹੋਲੀ ਆ ਨਾ, ਜੋਲੀ ਕਾ ਕੇ ਦਾਰੂ ਪੀ ਫਿਰਦਾ ਢਾਬੇ ਵਾਲੇ। ਇੱਕ ਢਾਬਾ ਹੈਗਾ ਤਾਂ ਪਿੱਛੇ, ਉਹ ਰਾਜੂ ਕਹਿੰਦਾ ਖਾਣਾ ਹੀ ਨਹੀਂ, ਕਿਆ ਗੱਲ ਮਨ ਨਹੀਂ ਮੰਨਿਆ ਉੱਥੇ
ਸਾਰੇ ਤਾਂ ਦਾਰੂ ਰੱਜੇ ਸੀਗੇ, ਰੋਟੀ ਕਿਹਨੇ ਖਵਾਉਣੀ ਸੀ ਉਹਨਾਂ ਚੋਂ?
ਹੈਂ, ਉਹਨਾਂ ਨੂੰ ਖਿਲਾਉਣੀ ਪੈਣੀ ਸੀ ਉਲਟੇ ਹੈਂ।
ਹਾਂ, ਰੋਡ ਉਹਦਾ ਇੱਕ ਨੰਬਰ ਆ।
ਇਹਦੇ ਪਰ ਢਾਬਾ ਕੋਈ ਹੈ ਹੀ ਨਹੀਂ, ਅਜੇ ਬਣਦਾ ਹੈ।
ਹਾਂ।
ਅਜੇ ਬਣਦੇ ਆ ਬਾਈ, ਇਹਨਾਂ ਦੇ ਆਪੇ ਢਾਬੇ ਆ, ਸਪੈਸ਼ਲ ਢਾਬੇ ਆ ਬਾਈ ਇਹਨਾਂ ਦੇ।
ਹਾਂ।
ਇਹਨਾਂ ਨੇ ਉਹ ਨਹੀਂ ਕੰਮ ਹੋਣਾ ਹੈਗਾ ਵੀ ਢਾਬਾ ਜਾਂ ਬਾਹਰਲਾ ਬੰਦਾ ਕਰ ਲੂ ਹਨਾ ਆ ਕੇ। ਨਾ, ਇਹਨਾਂ ਦੇ ਆਪ ਦੇ ਹੀ ਆ। ਰੈਸਟ ਹਾਊਸ ਮਿਲਣਗੇ ਆਪਾਂ ਨੂੰ ਇਹੀ ਰੋਡ ਤੇ ਹਨਾ। ਬਾਕੀ ਰੋਡ ਬਾਈ ਬੜਾ ਕੰਮ ਦਾ ਹੈ। ਹਜੇ ਵੈਸੇ ਟੋਲ ਟੈਕਸ ਚੱਲੇ ਨਹੀਂ ਹੈਗੇ। ਮੈਂ ਕਹਿੰਦਾ ਵੀ ਸਵਾਦ ਲਿਆ ਤਾ, ਜਮੀ ਪਤਾ ਹੀ ਨਹੀਂ ਲੱਗਦਾ ਮਸ਼ੀਨ ਨੂੰ ਤਾਂ।
ਹੋਰ।
ਆ ਕਿਆ ਖੜਾ, ਕਾਹਦੀ ਫਸਲ ਆ?
ਕਣਕ।
ਆ ਉਰਲੇ ਪਾਸੇ।
ਹਾਂ ਹਾਂ।
ਹੈਂ? ਹਾਂ।
ਇਹ ਉਹ ਤਿਲ ਹੈ।
ਤਿਲ?
ਹਾਂ।
ਇਹ ਕੁਝ ਨਹੀਂ ਹੈਗੇ ਤਿਲ ਤਾਂ, ਖਾਲੀ ਜਿਹੇ ਪਿਆ ਖੇਤ ਨਾ।
ਕਣਕਾਂ ਵੀ ਲੱਗ ਪਈਆਂ ਪੱਕੀਆਂ ਹੁਣ।
ਕਿਤੇ ਕਿਤੇ ਖੇਤ ਆ ਪੱਕਾ।
ਹਾਂ।
ਉਹ ਨਹੀਂ ਹੈਗਾ ਵੀ ਸਾਰੇ ਹੀ ਆ।
ਬਹੁਤ ਜ਼ਿਆਦਾ ਹੈ।
ਬਾਕੀ ਆਪਣਾ ਯੂਰੀਆ ਰਹਿ ਗਿਆ 58%। ਟੈਂਕੀ ਅਜੇ ਡੀਜ਼ਲ ਦੀ ਪਈ ਹੈ ਪਾਉਣੀ। ਯੂਰੀਆ ਰਹਿ ਗਿਆ 58। ਦੇਖਦੇ ਆ ਵੀ ਡੀਜ਼ਲ ਦੀ ਟੈਂਕੀ ਹੈ, ਪੂਰੀ ਬਾਲਟੀ ਖਾਂਦਾ ਕਿ ਵੀ ਲੈ ਕੇ ਪਾਉਣੀ ਪਊਗੀ। ਯੂਰੀਆ ਲੈਣਾ ਤਾਂ ਬਾਈ, ਰਾਤ ਯੂਰੀਆ ਲੈਣ ਲੱਗੇ ਤੇ ਉਹਦੀ ਥੋੜੀ ਗੜਬੜ ਜਿਹੀ ਤੀ, ਢੱਕਣਾ ਜਿਹਾ ਚੋਇਆ ਜਿਹਾ ਹੋਇਆ ਤਾ। ਦੋ ਤਿੰਨ ਬਾਲਟੀਆਂ ਚੱਕੀਆਂ, ਦੋਹਾਂ 'ਚ ਚੋਇਆ ਹੋਇਆ। ਮੈਂ ਕਿਹਾ ਨਹੀਂ ਯਾਰ, ਇਹ ਤਾਂ ਪਹਿਲਾਂ ਹੀ ਲੀਕ ਆ ਨਾ, ਓਰੀਜਨਲ ਜਿਹੜੀ ਪੈਕਿੰਗ ਆ ਯੂਰੀਏ ਦੀ ਆਪਣੇ ਡਿੱਪ ਦੀ, ਉਹ ਤਾਂ ਲੀਕ ਹੁੰਦੀ ਓ ਨਹੀਂ ਹੈਗੀ। ਤੇ ਕਿੰਨੇ ਪੇਚਕਸ ਮਾਰ ਮਾਰ ਕੇ ਉਹਦੇ ਸੀਲ ਪੱਟੀ ਦੀ ਆ, ਉਹ ਪਹਿਲਾਂ ਹੀ ਡੁੱਲਦਾ ਨਾ। ਮੈਂ ਕਿਹਾ ਨਹੀਂ ਯਾਰ, ਇਹ ਗੜਬੜ ਆ, ਮੈਂ ਨਹੀਂ ਪਾਉਂਦਾ। ਕਹਿੰਦਾ ਬਾਈ ਲੇਹ ਲੈਣ ਦਾ, ਮੈਂ ਬਿੱਲ ਦਿੰਦਾ ਦੁਕਾਨ ਦਾ। ਮੈਂ ਕਿਹਾ ਬਿੱਲ ਕੀ ਕਰੂਗਾ ਵੀਰੇ, ਸੀਲ ਤਾਂ ਖੁੱਲੀ ਆ ਨਾ। ਬਾਕੀ ਰਾਜੂ ਕਰ ਕੋਈ ਦੇਖ, ਲਾ ਲਓ ਢਾਬੇ ਢੂਬੇ ਵਾਲੇ ਦੇ ਫੋਨ ਕਿਸੇ ਨੂੰ।
ਹਨੂਮਾਨਗੜ੍ਹ ਜਾ ਕੇ ਦੇਖਦੇ ਹਾਂ ਹੁਣ।
ਹਨੂਮਾਨਗੜ੍ਹ ਜਾ ਕੇ ਤਾਂ ਖਾ ਹੀ ਲੈਣੀ ਵੀ ਆਪਾਂ।
ਹੋਰ।
ਆ ਗਏ, ਹਨੂਮਾਨਗੜ੍ਹ ਵੀ ਆ ਗਏ, ਵਾ ਨੇੜੇ ਹੀ ਆ।
ਹਾਂ।
ਕਿੰਨਾ ਕੁ ਰਹਿ ਗਿਆ? ਰਹਿ ਗਿਆ 20 ਕਿਲੋਮੀਟਰ।
20 ਕਿਲੋਮੀਟਰ ਰਹਿ ਗਿਆ।
ਰੋਡ ਬਹੁਤ ਕੰਮ ਦਾ ਬਾਈ।
ਹਾਂ।
ਮੈਂ ਕਹਿੰਦਾ ਵੀ ਬੰਦਾ ਚਾਹੇ ਨਾ ਚਾਹ ਪੀ ਲਵੇ ਬਹਿ ਕੇ, ਜਮੇ ਹੀ ਨਹੀਂ ਪਤਾ ਲੱਗਦਾ ਹੈਗਾ।
ਹਾਂ।
ਹੈਂ? ਬਹੁਤ ਟੌਪ ਦਾ ਰੋਡ ਆ। ਜਾ ਕੇ ਬਾਈ ਅਰਦਾਸਾਂ ਕਰ ਕਰਕੇ ਮਹਾਰਾਜ ਅੱਗੇ ਹੈ ਨਾ, ਇੱਕ ਆ ਛੋਟਾ ਜਿਹਾ ਹੋਟਲ ਆਇਆ, ਇਹ ਵੀ ਪਤਾ ਨਹੀਂ ਵੀ ਰੋਟੀ ਬਣਾਊਗਾ।
ਹਾਂ।
ਇਹ ਚਾਹ ਹੋਈ ਬਾਈ, ਚਾਹ ਹੀ ਪੀ ਲੈ ਰਾਜੂ, ਤੂੰ ਕਹਿੰਦੇ ਚਾਹ ਤੇ ਵੀ ਨਾ ਜਾਂਦੇ ਲੱਗੀ ਹੈਂ। ਆਹ ਹੋਟਲ ਆਇਆ ਬਾਈ ਇੱਕ ਛੋਟਾ ਜਿਹਾ। ਵਾਹਿਗੁਰੂ ਸੱਚਾ ਪਾਤਸ਼ਾਹ ਕਿਰਪਾ ਕਰੀਂ ਸਾਰੇ ਕੰਬਾਈਨ ਟਰੱਕ ਡਰਾਈਵਰਾਂ ਦੇ। ਬਾਈ ਲਾਈਨ ਲੱਗੀ ਵੀ ਇਹਦੇ ਕੋਲ ਰਾਜੂ।
ਹਾਂ।
ਇਹ ਢਾਬਾ ਚੰਗਾ ਚੱਲਦਾ ਹੋਣਾ ਬਾਈ ਦਾ।
ਹੈ ਹੀ ਇੱਕੋ ਆ ਸਾਰੇ ਰੋਡ ਤੇ ਤਾਂ।
ਹੈਂ?
ਹੈ ਹੀ ਆਹ।
ਮੈਂ ਕਹਿੰਦਾ ਵੀ ਇੱਕ ਢਾਬਾ ਆਇਆ ਬਾਈ, ਚੱਲ ਕੇ ਤੁਸੀਂ ਹਿਸਾਬ ਲਾ ਲਓ, 100 ਕਿਲੋਮੀਟਰ ਤਾਂ ਆਪਾਂ ਆ ਗਏ ਹੋਣੇ ਰੋਡ ਪਰ ਇਹਦੇ ਪਰ।
ਜ਼ਿਆਦਾ ਹੀ ਆ ਗਿਆ ਹੋਣੇ ਆ।
ਹੈਂ?
60-63 ਕਿਲੋਮੀਟਰ ਤਾਂ ਹਨੂਮਾਨਗੜ੍ਹ ਹੀ ਹੈਗਾ।
ਕਹਿੰਦਾ ਪੌੜੀ ਦਾ ਬਹੁਤ ਪੰਗਾ ਹੈ। ਟਾਕੀ ਤਾਂ ਖੁੱਲਣੀ ਹੈ ਜੇ ਪੌੜੀ ਖੁੱਲੂਗੀ। ਇਹ ਆ ਹੈ ਇੱਕ ਢਾਬਾ ਬਾਈ ਛੋਟਾ ਜਿਹਾ। ਵਾਹ ਵਾਹਿਗੁਰੂ ਸੱਚਾ ਪਾਤਸ਼ਾਹ, ਸ਼ੁਕਰ ਆ ਅਰਦਾਸ ਕਬੂਲ ਹੋ ਗਈ ਸਾਡੀ ਵੀ, ਨਹੀਂ ਤਾਂ ਅੱਜ ਤਾਂ ਐਂ ਲੱਗਦਾ ਤਾ ਵੀ ਹਰਿਦੁਆਰੇ ਜਾਣਗੇ ਬੰਜਰ। ਰਾਜੂ ਨੂੰ, ਰਾਜੂ ਢਿੱਡ ਦਿਖਾਈਂ ਤਾਂ।
ਢਿੱਡ ਹੋ ਗਿਆ ਵਿੱਚ।
ਇਹਦਾ ਗੱਟਾਂ ਵੀ ਹੁਣ ਤਾਂ ਖੁੱਲਣ ਲੱਗ ਗਈਆਂ ਕਿ। ਹੈਂ?
ਦਾ ਲੌਕ ਕਰੇ ਆ, ਬੈਗ ਚੱਕ ਲਈ। ਹੋਰ ਵਾਹ ਬਾਈ, ਕੋਈ ਢਾਬਾ ਨਹੀਂ ਹੈਗਾ ਇਹ ਤੇ ਮੇਰਾ ਵੀਰ ਜੇ ਕੋਈ ਆਉਂਦਾ ਨਾ ਤਾਂ ਕੰਬਾਈਨਾਂ ਵਾਲਾ ਬਾਈ ਹੈ ਨਾ, ਤਾਂ ਪਿੱਛੇ ਮਾੜੀ ਚੰਗੀ ਖਾ ਲਿਆ ਕਰੋ। ਅਸੀਂ ਵੀ ਬਾਈ ਨਿੰਦੇ ਆਏ ਪਿੱਛੇ ਇੱਕ ਢਾਬੇ ਨੂੰ, ਰਾਜੂ ਕਹਿੰਦਾ ਸ਼ਰਾਬੀ ਆ ਬਾਈ, ਇਹਨਾਂ ਨੇ ਕਹਿੰਦਾ ਕਿੱਥੇ ਵਧੀਆ ਰੋਟੀ ਪਾਣੀ ਖਿਲਾਉਣਾ ਜੀ, ਉਹਨਾਂ ਦੀ ਖਾ ਲੈਂਦੇ, ਢਿੱਡ ਤਾਂ ਭਰ ਲੈਂਦੇ। ਆਹ ਤਾਂ ਜਮਾਂ ਹੀ ਹੁਣ ਤਾਂ ਗੱਠਾਂ ਵੀ ਖੁੱਲਣ ਲੱਗ ਗਈਆਂ। ਹੈਂ, ਜਿਹੜਾ ਨਖਰੇ ਕਰਦਾ ਨਾ ਭੁੱਖੇ ਹੀ ਮਰਦਾ ਹੈ। ਰਾਜੂ, ਪਹਿਲੀ ਵਾਰ ਨਖਰੇ ਕਰੇ ਅੱਜ, ਸੱਚੀ ਭੁੱਖੇ ਹੀ ਮਰ ਗਏ ਬਾਈ। ਬਾਕੀ ਬੱਤੀਆਂ ਠੀਕ ਆ, ਵੈਲਡਿੰਗ ਆਪੇ ਕਰੀ ਦੀ, ਵਧੀਆ ਠੀਕ ਆ। ਭਰੋਸਾ ਜਿਹਾ ਹੈ ਨਹੀਂ ਤਾਂ ਵੀ ਇੱਥੇ ਤੱਕ ਜਾਊਗੀ ਬਾਈ, ਜਿੱਥੇ ਤੱਕ ਆ ਗਈ ਇਹ ਬੱਤੀ ਹੈ। ਐਂ ਤਾਂ ਕਰਿਆ ਹੋਇਆ ਮੇਰਾ ਕੰਮ। ਇੱਕ ਬਾਈ ਦਾ ਕਮੈਂਟ ਆ ਇੰਸਟਾਗ੍ਰਾਮ ਦੇ ਵੀਡੀਓ ਤੇ, ਕਹਿੰਦਾ ਬਾਈ ਇਹ ਬੰਨੋ ਕਿਤੇ ਤੁਹਾਡਾ ਫਸ ਜਾਣਾ। ਤੈਨੂੰ ਮੈਂ ਰਾਤ ਵੀ ਕਿਹਾ ਤਾਂ, ਪਰ ਰੱਸੀ ਕਾ ਬੰਨ੍ਹੀ ਇਹਨੂੰ ਕਿਤੇ ਲੈ ਕੇ ਨਾ, ਹਨਾ। ਹਾਂ, ਇਹਨੂੰ ਬੰਨ੍ਹਦੇ ਆ ਕਿਤੇ। ਚਲੋ ਖਾ ਲਈਏ ਬਾਈ ਰੋਟੀ ਪਾਣੀ, ਫਿਰ ਮਿਲਦੇ ਆ। ਬਾਈ ਇਹ ਢਾਬਾ ਨਾ ਬਹੁਤ ਟਿਕਾਣੇ ਤੇ ਆ ਹਨਾ। ਜੇ ਆਪਾਂ ਹਨੂਮਾਨਗੜ੍ਹ ਤੋਂ ਅੱਗੇ ਆ ਕੇ ਨਾ 20 ਕੁ ਕਿਲੋਮੀਟਰ ਤੇ ਹਨਾ, ਜੇ ਕਿਸੇ ਵੀਰ ਨੂੰ ਮੇਰੇ ਨੂੰ ਰੋਟੀ ਪਾਣੀ ਦੀ ਦਿੱਕਤ ਆ, ਪਹਿਲਾਂ ਤਾਂ ਆਪਣਾ ਤਾਂ ਪਿੱਛੇ ਬਾਈ ਆਪਣਾ ਜੁਗਾੜ ਕਰਕੇ ਆਵੇ। ਮੈਂ ਤਾਂ ਅੱਜ ਦੇਖ ਲਿਆ ਸੀ ਵੀ ਤੁਹਾਡੇ ਸਾਹਮਣੇ ਨਾ ਸਵੇਰ ਦੇ ਭੁੱਖੇ ਹੀ ਇੱਕਣੇ ਮਸਾਂ ਜਾ ਕੇ ਕਿਤੇ ਢਾਬਾ ਤੇ ਆਇਆ। ਇਹ ਤੇ ਬਾਈ ਨੇ ਰੋਟੀ ਪਾਣੀ ਐਨ ਵਧੀਆ ਖਿਲਾਇਆ ਨਾ। ਜਿਹੜਾ ਬਾਈ ਦਾ ਢਾਬਾ ਹੈ, ਜ਼ਰੂਰ ਇੱਥੇ ਇੱਕ ਵਾਰ ਰੋਟੀ ਖਾ ਕੇ ਦੇਖਿਓ ਆ ਕੇ। ਉਹਨੇ ਵਿਚਾਰੇ ਨੇ ਸਪੈਸ਼ਲ ਕਿਹਾ, ਕਹਿੰਦਾ ਸਰਦਾਰ ਆਪਣੇ ਯਾਰਾਂ ਦੋਸਤਾਂ ਨੂੰ ਕਿਹੋ ਹਨਾ। ਮੈਂ ਕਿਹਾ ਕੋਈ ਨਹੀਂ ਬਾਈ, ਵੀਡੀਓ ਪਾ ਦਿੰਦੇ ਤੇਰੀ। ਬਾਕੀ ਤੁਸੀਂ ਹਿਸਾਬ ਲਾ ਲਓ ਵੀ ਪਿੱਛੇ ਤੁਸੀਂ ਸਾਨੂੰ ਡੱਬਵਾਲੀ ਤੋਂ ਲੈ ਕੇ ਹਨੂਮਾਨਗੜ੍ਹ ਤੋਂ 20 ਕਿਲੋਮੀਟਰ ਅੱਗੇ ਆ ਗਏ, ਸਾਨੂੰ ਬਾਈ ਉਰੇ ਪਾਣੀ ਤੱਕ ਨਹੀਂ ਪੀਣੇ ਨੂੰ ਕਿਤੇ ਲੱਭਿਆ ਰਸਤੇ 'ਚ। ਬਾਕੀ ਆ ਬਾਈ ਹੋਣੀ, ਇਹ ਲੋਕਲ ਦਾ ਵੀਰ ਹੋਰੀ ਦਾ। ਹੋਰ ਬਾਈ ਕਿਆ ਹਾਲ ਚਾਲ ਆ?
ਵਧੀਆ ਬਈ।
ਇਹ ਬਾਈ ਨੂੰ ਪਤਾ ਲੱਗਿਆ ਹਨਾ, ਰੀਲ ਪਾਈ ਤਾਂ ਰੋਡ ਦੀ ਵੀ ਰੋਟੀ ਨਹੀਂ ਮਿਲੀ, ਇਹ ਵਿਚਾਰਾ ਫੋਨ ਲਾਇਆ, ਕਹਿੰਦਾ ਵੀਰੇ ਮੈਂ ਮਿਲਣ ਆਉਣਾ, ਕਿੱਥੇ ਖੜੇ ਹੋ? ਫਿਰ ਮੈਂ ਦੱਸਿਆ ਇਹਨੂੰ ਢਾਬੇ ਦੀ ਲੋਕੇਸ਼ਨ। ਬਾਈ ਇਹ ਢਾਬਾ ਹੈ ਪਹਿਲਾਂ ਹੀ ਨਹੀਂ ਹੈਗਾ ਰੋਡ, ਨਵੇਂ ਰੋਡ ਕਰਕੇ ਹੀ ਆ ਜੇ?
ਨਵੇਂ ਰੋਡ ਕਰਕੇ ਬਣਿਆ ਬਈ।
ਨਵੇਂ ਰੋਡ ਕਰਕੇ ਹੈ ਨਹੀਂ ਹਨਾ।
ਨਹੀਂ ਤਾਂ ਇੱਥੇ ਬਣੂਗਾ, ਰੈਸਟ ਏਰੀਆ ਲਿਖਿਆ।
ਉਹ ਤਾਂ ਹਜੇ 2 ਸਾਲ ਨੂੰ ਬਣੂਗਾ।
2 ਸਾਲ।
ਉਹ ਤਾਂ ਬਹੁਤਾ ਮਹਿੰਗਾ ਬਹੁਤ ਹੁੰਦਾ, ਜਦੋਂ ਆਪਣੇ ਵੱਸ ਵਾਲਾ ਨਹੀਂ ਨਾ ਹੁੰਦਾ ਉਹ 'ਚ। ਉਹ ਤਾਂ ਅਮੀਰ ਆਦਮੀਆਂ ਦਾ ਖਾਣਾ ਹੁੰਦਾ ਹੈ।
ਹਾਂ, ਮਹਿੰਗਾ ਹੀ ਆ।
ਹਨਾ?
ਮਹਿੰਗਾ ਹੀ ਆ।
ਕਿਹੜਾ ਪਿੰਡ ਆ ਵੀਰ ਦਾ?
ਰਾਈਆਂ ਵਾਲੀ ਆਪਣਾ ਵੀ।
ਰਾਈਆਂ ਵਾਲੀ ਆ। ਆ ਪਿੱਛੇ ਰਹਿ ਗਿਆ ਹੈ।
ਹਨੂਮਾਨਗੜ੍ਹ ਜ਼ਿਲ੍ਹਾ।
ਜ਼ਿਲ੍ਹਾ ਹਨੂਮਾਨਗੜ੍ਹ। ਤੁਹਾਡਾ ਤਾਂ ਕੰਮੇ ਬਹੁਤ ਲੇਟ ਆ ਇੱਧਰ ਨੂੰ ਹਨਾ?
ਹਾਂ, 20 ਕੁ ਦਿਨਾਂ ਨੂੰ ਚੱਲੂ ਮੈਨੂੰ ਲੱਗਦਾ, 15 ਦਿਨਾਂ ਨੂੰ ਕਣਕਾਂ ਦੀ।
ਕਣਕ ਦਾ। ਅੱਗੇ ਵੀ ਇੰਨੀ ਤਰੀਕ ਨੂੰ ਚੱਲਦਾ?
ਐਤਕੀਂ ਲੇਟ ਹੈ 10 ਕੁ ਦਿਨ।
ਐਤਕੀਂ ਲੇਟ ਆ ਬਾਈ, ਸਾਰੇ ਹੀ ਲੇਟ ਐਤਕੀਂ, ਤੁਹਾਡਾ ਨਹੀਂ, ਸਾਰੇ ਪਾਸੇ ਲੇਟ ਐਤਕੀਂ।
ਸਰੋਂ ਤੇ ਤਾਂ ਚੱਲ ਜਾਣਗੇ ਇੱਕ ਦੋ ਦਿਨਾਂ ਨੂੰ।
ਮਸ਼ੀਨ ਰੱਖੀ ਹੋਈ ਤੁਸੀਂ ਵੀ?
ਰੱਖੀ ਹੈ।
ਕਿਹੜੀ?
ਆਪਣੇ ਸੰਗਰੀਏ ਤੋਂ, ਬੂਰ ਸਿੰਘ ਵਾਲੇ।
ਤੂੜੀ ਵਾਲੀ?
ਤੂੜੀ ਵਾਲੀ ਵੀ ਹੈ, KS ਉਹਦਾ।
ਅੱਛਾ, ਬੜੀ।
ਹਾਂ, ਥ੍ਰੈਸ਼ਰ ਨਾਲ ਕੱਢਦੇ ਅਸੀਂ।
ਮੱਕੀ?
ਨਹੀਂ,
ਨਹੀਂ, ਸਰੋਂ, ਸਰੋਂ।
ਸਰੋਂ। ਠੀਕ ਆ, ਠੀਕ ਆ। ਕਣਕ ਕੁਣਕ ਦਾ ਏਰੀਆ ਹੋਇਆ ਤਾਂ ਦੱਸੀਂ, ਮੈਂ ਆਉਂਦੇ ਦਾ ਲਾ ਦੀਂ ਫੋਨ ਨੰਬਰ ਤੇਰੇ ਕੋਲ ਆ ਗਿਆ।
ਕੋਈ ਨਹੀਂ।
ਲਾ ਦਾਂਗੇ ਇੱਥੇ 10 ਦਿਨ ਨਾਲ ਆਹੀ ਮਸ਼ੀਨ ਛੱਡ ਦੂੰਗਾ।
ਇੱਥੋਂ ਹੈਗਾ ਟੋਲ ਪਲਾਜ਼ਾ।
ਹੈਂ?
ਟੋਲ ਨਾਕੇ ਤੋਂ ਉੱਤਰ ਜਾਣਾ।
ਲਾ ਦਾਂਗੇ 10 ਦਿਨ।
ਹਾਂ।
ਜਿਵੇਂ ਹੋਇਆ ਤੈਨੂੰ ਲੋੜ ਤਾਂ ਮੈਂ ਮਸ਼ੀਨਾਂ ਆਪਣੀ ਉੱਧਰ ਵਿਹਲੀਆਂ ਟਾਈਮ ਕਰੇ ਹੋ ਜਾਣੀਆਂ।
ਲਾ ਦਾਂਗੇ ਵੀਰੇ। ਹੋਰ ਸੁਣਾ ਵੀਰੇ?
ਵਧੀਆ ਬਈ।
ਵੀਡੀਓ ਡੇਲੀ ਦੇਖਦਾ ਮੈਂ।
ਡੇਲੀ।
ਬਹੁਤ ਧੰਨ।
ਕੋਲ ਦੀ ਲੰਘਦੇ ਸੀ, ਚੱਲ ਮੈਂ।
ਨਹੀਂ, ਜ਼ਰੂਰੀ ਆ। ਤਾਂ ਹੀ ਮੈਂ ਤੇਰੇ ਤਾਂ ਮੈਂ ਨਹੀਂ ਚੱਲੇ ਤੇ ਅਸੀਂ ਚਾਹ ਦਾ ਹੱਥ ਦਾ ਗਲਾਸ ਕੱਪ 'ਚ ਤਾਂ ਹੱਥ 'ਚ। ਅੱਛਾ। ਮੈਂ ਕਿਹਾ ਚੱਲ ਰਾਜੂ, ਜਦ ਤੇ ਜਨ ਤੇਰਾ ਫੋਨ ਆ ਗਿਆ, ਫਿਰ ਮੈਂ ਬਾਈ ਨੂੰ ਤੇਰੀ ਤਾਂ ਹੀ ਗੱਲ ਕਰਾਈ ਢਾਬੇ ਵਾਲੇ, ਮੈਂ ਨਹੀਂ ਯਾਰ, ਮਿਲ ਕੇ ਚੱਲਦੇ ਆ ਬਾਈ। ਹੋਰ ਵਧੀਆ ਬਾਈ?
ਵਧੀਆ ਬਈ।
ਠੰਡ ਬਹੁਤ ਐਤਕੀ ਹੈ ਨਾ?
ਠੰਡ ਬਹੁਤ।
ਠੰਡ ਨੇ ਕਣਕ ਲੇਟ ਕਰੀ ਆ।
ਲੇਟ ਹੀ ਐਤਕੀ।
ਹੁਣ ਇੱਥੇ ਸਰਦਾਰ ਸ਼ਹਿਰ ਕਿੰਨਾ ਹੋਊਗਾ ਉਰੇ ਤੇ?
ਸਰਦਾਰ ਸ਼ਹਿਰ ਦਾ ਪਤਾ ਨਹੀਂਗਾ।
ਤੂੰ ਪਿੰਡ 'ਚ ਰਿਹਾ ਲੱਗਦਾ ਮੈਨੂੰ।
ਨਹੀਂ, ਇੱਥੋਂ ਦਾ ਨਹੀਂ ਮੈਨੂੰ ਪਤਾ ਸਰਦਾਰ ਸ਼ਹਿਰ, ਨਾ ਹੀ ਅਸੀਂ ਕਿਤੇ ਗਏ ਗੁਏ ਵੀ ਨਹੀਂ।
ਅੱਛਾ। ਬਾਕੀ ਇਹ ਬਾਈ ਦੀ ਕਹਿੰਦੀ ਲਾਟਰੀ ਲਾ ਲਈ ਜੇ ਕੁਛ ਲਾ ਲਈ ਹੈ ਨਾ, ਗੱਡੀ ਤੇ ਗੱਡੀ ਚੜ੍ਹੀ ਰਹਿੰਦੀ ਆ। ਵੀ ਬਾਈ ਪਿੱਛੇ ਤਾਂ ਇੰਨੀ ਔਖਾ ਵਾ ਰੱਬ, ਮੈਂ ਕਹਿੰਦਾ ਤੂੰ ਐਂ ਦੇਖ ਲਾ ਵੀ ਹੁਣ ਤਾਂ ਇੱਥੇ ਆ ਕੇ ਤਾਂ ਜਮੇ ਹੀ ਮਰੇ ਗਏ ਤੇ ਬਸ ਵੀ ਰੋਟੀ ਨਾ ਮਿਲੀ ਤਾਂ ਸਾਹ ਸੁੱਕ ਜਾਣਗੇ, ਇੰਨਾ ਬੁਰਾ ਹਾਲ ਹੋ ਗਿਆ ਤਾਂ।
ਪਾਣੀ ਵੀ ਮੁੱਕ ਗਿਆ ਸਾਡੇ ਕੋਲ ਤਾਂ ਹੁਣ।
ਪਾਣੀ ਭਰ ਲਿਆ?
ਪਾਣੀ ਭਰ ਲਿਆ।
ਭਰ ਲਾ ਦੋ ਬੋਤਲਾਂ ਬਾਈ, ਉਹ ਕਹਿੰਦਾ ਪਾਣੀ ਵੀ ਨਹੀਂ ਮਿਲਣਾ ਗਾ।
ਨਹੀਂ, ਭਰ ਲਿਆ ਪਾਣੀ।
ਹਾਂ, ਚਲੋ ਠੀਕ ਆ ਵੀਰੇ।
ਠੀਕ ਆ ਬਈ।
ਚੱਲ ਰਾਜੂ, ਮਾਰ ਸੈਲਫ ਓਏ। ਚਲੋ ਬਾਈ, ਅੱਜ ਦੀ ਵੀਡੀਓ ਆਪਣੀ ਇੱਥੇ ਹੀ ਕਰਦੇ ਆਂ ਆਪਾਂ ਐਂਡ, ਹਨਾ। ਇਹਦੇ ਵਿੱਚ ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਜਾਂਦੀ ਆ, ਫਿਰ ਨੈਟਵਰਕ ਦਿੱਕਤ ਆ ਨਾ, ਵੀਡੀਓ ਪੈਂਦੀ ਨਹੀਂ ਹੈਗੀ ਵੀ ਟਾਈਮ ਗੱਲ। ਹੋਰ ਤਾਂ ਗੱਲ ਕੁਛ ਨਹੀਂ, ਖੱਜਲ ਖੁਆਰ ਹੁੰਦੇ ਆ ਵੀ ਜਿਵੇਂ ਹੁਣ ਰੋਟੀ ਨੂੰ ਆਏ ਵੀ ਵੀਡੀਓ ਨੂੰ ਆਉਂਦੇ ਫਿਰੇ ਜਾਵਾਂਗੇ ਨਾ। ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੇ ਵੀਡੀਓ 'ਚ, ਜਦ ਤੱਕ ਰੱਬ ਰਾਖਾ।